ਰਸਾਵਲ ਛੰਦ। ਮਹਾਬੀਰ ਗੱਜੇ ਸੁਣੈ ਮੇਘ ਲੱਜੇ, ਝੰਡਾ ਗੱਡ ਗਾਡੇ ਮੰਡੇ ਰੋਸ ਬਾਢੇ, ਕਿਰਪਾਣੰ ਕਟਾਰੰ ਭਿਰੇ ਰੋਸ ਧਾਰੰ, ਮਹਾਬੀਰ ਬੰਕੰ ਭਿਰੇ ਭੂਮ ਹੰਕੰ, ਮਚੇ ਸੂਰ ਸ਼ਸਤਰੰ ਉਠੀ ਝਾਰ ਅਸਤਰੰ, ਕਿਰਪਾਣੰ ਕਟਾਰੰ ਪਰੀ ਲੋਹ ਮਾਰੰ। ਭੁਜੰਗ ਪ੍ਰਿਆਤ ਛੰਦ। ਹਲੱਬੀ ਜੁਨੱਬੀ ਸਰੋਹੀ ਦੁਧਾਰੀ, ਬਹੀ ਕੋਪ ਕਾਤੀ ਕਿਰਪਾਣੰ ਕਟਾਰੀ। ਕਹੂੰ ਸਹਿ ਹਥੀਅੰ ਕਹੂੰ ਸੁਧ ਸੇਲੰ, ਕਹੂੰ ਸੇਲ ਸਾਂਗੰ ਭਈ ਰੇਲ ਪੇਲੰ। ਨਰਾਜ ਛੰਦ। ਸਰੋਖ ਸੂਰ ਸਾਜਿਅੰ ਵਿਸਾਰ ਸੰਕ ਬਾਜਿਅੰ।
ਆ ਟਿੱਪੀ ਹੈਗੀ ਇੱਥੇ ਤੁਹਾਡੇ ਕੋਲੇ?
ਹਾਂਜੀ।
ਅੱਛਾ, ਚਲੋ।
ਨਿਸ਼ੰਕ ਸ਼ਸਤਰ ਮਾਰਹੀ ਉਤਾਰ ਅੰਗ ਡਾਰਹੀ, ਕਛੂ ਨ ਜਾਨ ਰਾਖਹੀ ਸੋ ਮਾਰ
ਕਾਨ।
ਹਾਂਜੀ, ਕਾਨ।
ਕਾਨ ਪਾਠ।
ਕਛੂ ਨ ਕਾਨ ਰਾਖਹੀ ਸੋ ਮਾਰ ਮਾਰ ਭਾਖਹੀ, ਸੋ ਹਾਂਕ ਹਾਠ ਰੇਲਿਅੰ ਅਨੰਤ ਅਨੰਤ ਸ਼ਸਤਰ ਝੇਲਿਅੰ, ਹਜ਼ਾਰ ਹੂਰ ਅੰਬਰੰ ਵਿਰੁੱਧ ਕੈਸੋ ਅੰਬਰੰ, ਕਰੂਰ ਭਾਂਤ ਡੋਲਹੀ ਸੋ ਮਾਰ ਮਾਰ ਬੋਲਹੀ। ਕਹੂੰ ਕੇ ਅੰਗ ਕੱਟੀਆਂ ਕਹੂੰ ਸਰੋਹ ਪੱਟੀਆਂ, ਕਹੂੰ ਸੋ ਮਾਸ ਮੱਛੀਆਂ ਗਿਰੇ।
ਮੁੱਛੀਆਂ।
ਮੁੱਛੀਆਂ ਤੇ ਔਂਕੜ ਹੈ ਨਹੀਂ ਬਾਬਾ ਜੀ।
ਇੱਥੇ ਔਂਕੜ ਲਾਓ ਵੀਰ ਮੰਮੇ ਦੇ ਥੱਲੇ, ਮੁੱਛੀਆਂ ਪਾਠ ਹੈ। ਚਲੋ।
ਕਹੂੰ ਸੋ ਮਾਸ ਮੁੱਛੀਆਂ ਗਿਰੇ ਸੋ ਤਛ ਮੁੱਛੀਆਂ, ਢਮਕ ਢੋਲ ਢਾਲਿਆਂ ਹਰੋਲ ਹਾਲ ਚਾਲਿਆਂ, ਝਟਾਕ ਝਟ ਬਾਹੀਆਂ ਸੋ ਬੀਰ ਸੈਨ ਗਾਹੀਆਂ, ਨਵੰ ਨਿਸ਼ਾਨ ਬਾਜਿਆਂ ਸੋ ਬੀਰ ਧੀਰ ਗਾਜਿਆਂ, ਕਿਰਪਾਨ ਬਾਣ ਬਾਹੀ ਅਜਾਤ ਅੰਗ ਲਾਹੀ, ਵਿਰੁੱਧ ਕ੍ਰੁੱਧ ਰਾਜਿਆਂ ਨਾ ਚਾਰ ਪੈਰ ਭਾਜਿਆਂ, ਸੰਭਾਰ ਸ਼ਸਤਰ ਗਾਜਹੀ ਸੋ ਨਾਦ ਮੇਘ ਲਾਜਹੀ, ਹਲੰਕ ਹਾਂਕ ਮਾਰਹੀ ਸਰਕ ਸ਼ਸਤਰ ਝਾਰਹੀ, ਭਿਰੇ ਬਿਸਾਰ ਸੋਕਿਅੰ ਸਿਧਾਰ ਦੇਵ ਲੋਕਿਅੰ, ਰਿਸੇ ਵਿਰੁੱਧ ਬੀਰਿਅੰ ਸੋ ਮਾਰ ਮਾਰ ਝਾਰ ਤੀਰਿਅੰ, ਸ਼ਬਦ ਸੰਖ ਬੱਜਿਅੰ ਸੋ ਬੀਰ ਧੀਰ ਸੱਜਿਅੰ। ਰਸਾਵਲ ਛੰਦ। ਤੁਰੀ ਸੰਖ ਬਾਜੇ ਮਹਾਬੀਰ ਗਾਜ ਸਾਜੇ, ਨਚੇ ਤੁੰਦ ਤਾਜੀ ਮਚੇ ਸੂਰ ਗਾਜੀ, ਝਿਮੀ ਤੇਗ ਝਿਮੀ ਤੇਜ ਤੇਗੰ ਮਨੋ ਬਿਜ ਬੇਗੰ, ਉਠੈ ਨਦ ਨਾਦੰ ਧੁਨੰ ਨਿਰਬਿਖਾਦੰ, ਟੁਟੈ ਖੱਗ ਖੋਲੰ ਮੁਖੰ ਮਾਰ ਬੋਲੰ, ਧਕਾ ਧੀਕ ਧੱਕੰ ਗਿਰੇ ਹੱਕ ਬੱਕੰ, ਦਲੰ ਦੀਹ ਗਾਹੰ ਅਧੋ ਅੰਗ ਲਾਹੰ, ਪ੍ਰਯੋਗੰ ਪ੍ਰਹਾਰੰ ਬਕੈ ਮਾਰ ਮਾਰੰ, ਨਦੀ ਰਕਤ ਪੂਰੰ ਫਿਰੀ ਗੈਣ ਹੂਰੰ, ਗਜੈ ਗੈਣ ਕਾਲੀ ਹੱਸੀ ਖੱਪਰਾਲੀ, ਮਹਾਸੂਰ ਸੋਹੰ ਮੰਡੇ ਲੋਹ ਕਰੋਹੰ, ਮਹਾਗਰਭ ਗੱਜਿਅੰ ਧੁਣੰ ਮੇਘ ਲੱਜਿਅੰ।